ਸਤਨਾਮ ਵਾਹਿਗੁਰੂ ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ। ਜਨਮ ਜਨਮ ਕੀ ਮੈਲ ਗਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਕਾਰ ਵਿੱਚ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਜਦੋਂ ਆਪਾਂ ਸੰਸਾਰ ਦੇ ਮਨੁੱਖਾਂ ਦੀ ਸ਼੍ਰੇਣੀ ਵੰਡ ਕਰਨੀ ਹੋਵੇ ਨਾ, ਤਿੰਨ ਤਰ੍ਹਾਂ ਦੀ ਸ਼੍ਰੇਣੀ ਮਨੁੱਖਾਂ ਦੀ ਮਿਲਦੀ ਹੈ। ਪਹਿਲੀ ਤਰ੍ਹਾਂ ਦੇ ਮਨੁੱਖ ਉਹ ਹੁੰਦੇ ਹਨ ਜਿਹੜੇ ਆਪਣੇ ਮਾਂ-ਬਾਪ ਦੇ ਪਰਉਪਕਾਰਾਂ ਨੂੰ ਸਮਝਦੇ ਹਨ। ਦੂਸਰੇ ਲੋਕ ਉਹ ਹੁੰਦੇ ਹਨ ਜਿਹੜੇ ਆਪਣੇ ਮਾਂ-ਬਾਪ, ਆਪਣੇ ਗੁਰੂ ਅਤੇ ਪਰਮਾਤਮਾ ਦੇ ਅਨੰਤ ਪਰਉਪਕਾਰਾਂ ਦਾ ਗਿਆਨ ਰੱਖਦੇ ਹਨ। ਔਰ ਤੀਸਰੇ ਤਰ੍ਹਾਂ ਦੇ ਲੋਕ ਹੁੰਦੇ ਆ ਸਾਧ ਸੰਗਤ ਜੀ, ਨਾ ਤਾਂ ਉਹਨਾਂ ਨੂੰ ਮਾਂ-ਬਾਪ ਦੇ ਪਰਉਪਕਾਰਾਂ ਦੀ ਸਮਝ ਹੈ, ਨਾ ਗੁਰੂ ਦੇ ਤੇ ਨਾ ਪਰਮਾਤਮਾ। ਉਹਨਾਂ ਨੂੰ ਮੂੜ, ਸਵਾਰਥੀ, ਅਤ ਦਰਜੇ ਦੇ ਅਕਿਰਤ ਘਣ ਕਿਹਾ ਜਾ ਸਕਦਾ। ਪਹਿਲੀ ਗੱਲ ਕਿ ਪ੍ਰਮਾਤਮਾ ਨੇ ਸਾਡੇ ਵਾਸਤੇ ਕੀ ਕੀਤਾ।
ਆਮ ਕਰਕੇ ਨਾ ਆਪਾਂ ਕਹਿ ਦਿੰਦੇ ਪ੍ਰਮਾਤਮਾ ਦੀ ਸਾਡੇ ਤੇ ਕਿਰਪਾ ਨਹੀਂ ਹੈ। ਹੁਣ ਇਹ ਸ਼ਬਦ ਆਪ ਜੀ ਸਰਵਣ ਕਰ ਰਹੇ ਸੀ। ਸਤਿਗੁਰੂ ਕਹਿੰਦੇ ਉਹਦੀ ਕਿਰਪਾ ਦੇ ਨਾਲ ਤਾਂ ਤੈਨੂੰ ਮਨੁੱਖਾ ਸਰੀਰ ਮਿਲਿਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰ ਰਾਇਆ। ਕਦੇ ਯਾਦ ਕੀਤਾ ਪਰਮਾਤਮਾ ਨੇ ਕਿੱਡੀ ਵੱਡੀ ਕਿਰਪਾ ਕੀਤੀ? ਪਾਤਸ਼ਾਹ ਕਹਿੰਦੇ ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ, ਸਾ ਸਾ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨ। ਕਦੇ ਸੋਚੀਏ, ਜਦੋਂ ਅਸੀਂ ਮਾਂ ਦੇ ਉਦਰ ਦੇ ਵਿੱਚ ਸੀ, ਮੁਖ ਤਲੇ ਪੈਰ ਉਪਰੇ ਬਸੰਦੋ ਕਹਥੜੇ ਥਾਏ, ਨਾਨਕ ਸੋ ਧਨੀ ਕਿਉ ਵਿਸਾਰਿਓ ਉਦਰੈ ਜਿਸ ਦੇ ਨਾਇ। ਪਰਮਾਤਮਾ ਨੇ ਕਿੱਡੀ ਵੱਡੀ ਕਿਰਪਾ ਕੀਤੀ, ਉਹਨੇ ਰਹਿਮਤ ਕੀਤੀ। ਆਮ ਕਰਕੇ ਉਲਾਂਭਾ ਦਿੱਤਾ ਜਾਂਦਾ ਹੈ, ਪਰਮਾਤਮਾ ਸਾਡੇ ਤੇ ਕਿਰਪਾ ਨਹੀਂ ਕਰਦਾ, ਸਾਡੇ ਤੇ ਬਖਸ਼ਿਸ਼ ਨਹੀਂ ਕਰਦਾ। ਕਦੇ ਉਹਦੇ ਉਪਕਾਰਾਂ ਨੂੰ ਯਾਦ ਕਰੀਏ, ਕਦੇ ਉਹਨਾਂ ਲੋਕਾਂ ਨੂੰ ਦੇਖੀਏ ਜਿਨ੍ਹਾਂ ਦੀਆਂ ਅੱਖਾਂ ਨਹੀਂ ਹਨ, ਜਿਹੜੇ ਅੱਖਾਂ ਤੋਂ ਦੇਖ ਨਹੀਂ ਸਕਦੇ, ਜਿਹੜੇ ਕੰਨਾਂ ਤੋਂ ਸੁਣ ਨਹੀਂ ਸਕਦੇ, ਜਿਹੜੇ ਜ਼ਬਾਨ ਦੇ ਨਾਲ ਬੋਲ ਨਹੀਂ ਸਕਦੇ, ਪੈਰਾਂ ਨਾਲ ਚੱਲ ਨਹੀਂ ਸਕਦੇ, ਹੱਥਾਂ ਨਾਲ ਕਰ ਨਹੀਂ ਸਕਦੇ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਂ ਕਿੰਨਾ ਕੁਛ ਦਿੱਤਾ। ਕਹਿੰਦੇ ਸ਼ੁਕਰ ਕਰੋ, ਉਹਨਾਂ ਨੂੰ ਪੁੱਛੋ ਕੀ ਮੁੱਲ ਹੈ, ਜਿਹੜੇ ਦੇਖ ਨਹੀਂ ਸਕਦੇ ਅੱਖਾਂ ਦਾ ਕੀ ਮੁੱਲ ਹੈ, ਜਿਨ੍ਹਾਂ ਦੇ ਹੱਥ ਨਹੀਂ ਹਨ ਹੱਥਾਂ ਦੀ ਕੀਮਤ ਕੀ ਹੈ, ਜਿਨ੍ਹਾਂ ਦੇ ਪੈਰ ਨਹੀਂ ਹਨ ਉਹਨਾਂ ਨੂੰ ਪੁੱਛੋ ਪੈਰਾਂ ਦੀ ਕੀਮਤ ਕੀ ਹੈ। ਬਹੁਤ ਕੁਝ ਦਿੱਤਾ ਪਰਮਾਤਮਾ, ਉਹਦੇ ਪਰਉਪਕਾਰ ਅਸੀਂ ਨਹੀਂ ਭੁਲਾ ਸਕਦੇ। ਅਸੀਂ ਤਾਂ ਸਿਰਫ ਰੋਟੀ ਖਾਂਦੇ ਨਾ, ਬਲੱਡ ਕਿੱਦਾਂ ਬਣਦਾ ਹੈ, ਬਣੀ ਮਸ਼ੀਨ ਕੋਈ ਅੱਜ ਤੱਕ ਵੀ ਰੋਟੀ ਪਾ ਦਿਓ ਤੇ ਬਲੱਡ ਬਣ ਜਾਂਦਾ। ਉਹਦੇ ਪਰਉਪਕਾਰ ਜਿਹੜੇ ਆ ਪਰਮੇਸ਼ਰ ਅਕਾਲ ਪੁਰਖ ਦੇ ਅਸੀਂ ਕਦੇ ਵੀ ਨਹੀਂ ਦੇਣਾ ਦੇ ਸਕਦੇ। ਉਹਨੇ ਜਿੱਡੀ ਸਾਡੇ ਤੇ ਕਿਰਪਾ ਕੀਤੀ, ਉਹ ਸਾਰਿਆਂ ਦੇ ਅੰਦਰ ਬਿਰਾਜਮਾਨ ਹੈ। ਇਹ ਗੁਰਬਾਣੀ ਦਾ ਸਿਧਾਂਤ ਹੈ, ਅਸੀਂ ਰੋਜ਼ ਪੜ੍ਹਦੇ ਹਾਂ। ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦੈ ਚਾਨਣ, ਸਭ ਮਹਿ ਚਾਨਣ ਹੋਏ। ਪਰ ਦਿਖਦਾ ਨਹੀਂ ਹੈ। ਪਰ ਅਗਲੀ ਪੰਕਤੀ ਹੈ ਗੁਰ ਸਾਖੀ, ਜਦੋਂ ਅਸੀਂ ਗੁਰੂ ਦੀ ਸਿੱਖਿਆ ਲਵਾਂਗੇ ਜੋਤ ਪ੍ਰਗਟ ਹੋਏ। ਉਹ ਸਾਡੇ ਅੰਦਰ ਹੀ ਬੈਠਾ ਹੈ, ਉਹ ਸਭ ਕੁਝ ਕਰਾ ਰਿਹਾ।
ਬੋਲਣ ਵਾਲਾ ਵੀ ਆਪ ਹੈ ਤੇ ਸੁਣਨ ਵਾਲਾ ਵੀ ਆਪ ਹੈ। ਜੇ ਸਾਨੂੰ ਬੋਲਣ ਦੀ ਤਾਕਤ ਹੀ ਨਾ ਦਵੇ, ਅਸੀਂ ਕੀ ਬੋਲ ਸਕਦੇ? ਜੇ ਸਾਨੂੰ ਸੁਣਨ ਦੀ ਸਰੋਤ ਹੀ ਨਾ ਦਵੇ, ਕੀ ਸੁਣ ਸਕਦੇ? ਤੁਸੀਂ ਭਾਗਾਂ ਵਾਲੇ ਸਾਧ ਸੰਗਤ ਜੀ ਬਾਣੀ ਪੜ੍ਹਦੇ ਹੋ। ਪਾਤਸ਼ਾਹ ਕਹਿੰਦੇ ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ। ਉਹ ਸਾਰਿਆਂ ਤੇ ਕਿਰਪਾ ਕਰਦਾ। ਦੂਸਰਾ ਹੈ ਗੁਰੂ ਦੇ ਪਰਉਪਕਾਰ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੇ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਵਾਰੇ। ਗੁਰੂ ਤਾਂ ਆਪਣਾ ਫਰਜ਼ ਨਿਭਾ ਰਿਹਾ ਹੈ ਨਾ, ਸਿੱਖ ਨੇ ਕੀ ਕਰਨਾ? ਨਾਲੇ ਫਿਰ ਆਪਾਂ ਪੌੜੀ ਪੜ੍ਹਦੇ ਹਾਂ, ਗੁਰ ਕਾ ਗ੍ਰਹਿ ਸੇਵਕ ਜੋ ਰਹੇ। ਜੋ ਮੈਂ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨੀ ਹੈ, ਮਾਂ ਬਾਪ ਦੇ ਕੀ ਫਰਜ਼ ਹੈ ਤੇ ਔਲਾਦ ਦਾ ਕੀ ਫਰਜ਼ ਹੈ। ਗੁਰੂ ਦਾ ਫਰਜ਼ ਹੈ, ਗੁਰੂ ਤਾਂ ਪ੍ਰਤਪਾਲਣਾ ਕਰ ਰਿਹਾ। ਸਿੱਖ ਨੇ ਕੀ ਕਰਨਾ? ਗੁਰ ਕਾ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੇ ਸਹੇ, ਆਪਸ ਕੋ ਕਰ ਕਛ ਨਾ ਜਣਾਵੈ, ਹਰ ਹਰ ਨਾਮ ਹਿਰਦੇ ਸਤ ਆਵੈ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਹਿ ਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਕਦੇ ਉਹਦੇ ਪਰਉਪਕਾਰਾਂ ਨੂੰ ਯਾਦ ਕਰੀਏ, ਗੁਰੂ ਨੇ ਸਾਡੇ ਵਾਸਤੇ ਕੀ ਕੀਤਾ। ਅੱਗੇ ਸਮਾਂ ਹੁੰਦਾ ਸੀ ਸਾਧ ਸੰਗਤ ਜੀ, ਲੋਕਾਂ ਦੇ ਘਰ 5-5 7-7 ਬੱਚੇ ਹੁੰਦੇ ਸਨ। ਕਿੱਥੋਂ ਚੱਲ ਚੱਲ ਕੇ ਉਹਨਾਂ ਨੇ ਬੱਚਿਆਂ ਨੂੰ ਚੁੱਕ ਚੁੱਕ ਕੇ ਪਿੰਡਾਂ ਤੋਂ ਸ਼ਹਿਰਾਂ 'ਚ ਜਾਣਾ, ਦਵਾਈ ਬੱਚਿਆਂ ਨੂੰ ਦਵਾਉਣੀ। ਅੱਜ ਦਾ ਸਮਾਂ ਕਹਿੰਦੇ ਜਦੋਂ ਛੁੱਟੀ ਹੋਏਗੀ ਉਦੋਂ ਤੁਹਾਨੂੰ ਦਵਾਈ ਦਵਾ ਦਾਂਗੇ। ਕਿੰਨਾ ਬਦਲਾਅ ਹੋ ਗਿਆ ਨਾ। ਜੋ ਮਾਂ-ਬਾਪ ਨੇ ਕੀਤਾ ਉਹ ਬੱਚੇ ਨਹੀਂ ਕਰ ਸਕਦੇ, ਜੋ ਗੁਰੂ ਨੇ ਕੀਤਾ ਉਹ ਅਸੀਂ ਨਹੀਂ ਕਰ ਸਕਦੇ। ਇੱਕ ਨਾ ਅੰਗਰੇਜ਼ ਆਇਆ ਪੰਜਾਬ ਦੀ ਧਰਤੀ ਤੇ, ਇੱਕ ਬੀਬੀ ਕੱਪੜੇ ਧੋ ਰਹੀ ਸੀ ਨਦੀ ਦੇ ਕਿਨਾਰੇ ਤੇ ਛੋਟਾ ਜਿਹਾ ਬੱਚਾ ਉਹਦਾ 3-4 ਸਾਲ ਦਾ ਖੇਡ ਰਿਹਾ ਸੀ।
ਤੇ ਉਹ ਅੰਗਰੇਜ਼ ਦੇਖ ਰਿਹਾ, ਉਹਦੇ ਬੈਗ ਵੀ ਪਾਇਆ, ਕੈਮਰਾ ਵੀ ਉਹਦੇ ਕੋਲ। ਦੇਖਦਿਆਂ ਦੇਖਦਿਆਂ ਉਸ ਮਾਈ ਦਾ ਜਿਹੜਾ ਬੱਚਾ ਸੀ ਉਹ ਨਦੀ ਵਿੱਚ ਡਿੱਗ ਗਿਆ। ਉਹਨੇ ਪਰਵਾਹ ਨਹੀਂ ਕੀਤੀ ਆਪਣੇ ਕੱਪੜਿਆਂ ਦੀ, ਆਪਣੇ ਬੈਗ ਦੀ, ਆਪਣੇ ਕੈਮਰੇ ਦੀ, ਛਲਾਂਗ ਮਾਰੀ ਪਾਣੀ ਦੇ ਵਿੱਚ, ਉਸ ਬੱਚੇ ਨੂੰ ਬਾਹਰ ਕੱਢਿਆ। ਮਾਂ ਨੇ ਬੱਚੇ ਨੂੰ ਫੜਿਆ, ਮਾਂ ਉਹ ਗਈ, ਉਹ ਗਈ। ਬੜਾ ਹੈਰਾਨ ਹੋਇਆ ਵੀ ਸਾਡੇ ਦੇਸ਼ ਵਿੱਚ ਤਾਂ ਕਿਸੇ ਨੂੰ ਰੁਮਾਲ ਵੀ ਫੜਾ ਦੇਣ ਉਹ ਵੀ thanks ਬੋਲਦਾ ਹੈ, ਮੈਂ ਤਾਂ ਇਹਦਾ ਬੱਚਾ ਕੱਢ ਕੇ ਲਿਆਂਦਾ। ਤੇ ਉੱਧਰ ਆ ਗਿਆ ਗੁਰੂ ਕਾ ਸਿੱਖ ਇੱਕ, ਉਹਨੂੰ ਪੁੱਛਦਾ ਵੀ ਸਰਦਾਰ ਜੀ, ਇਸ ਮਾਈ ਦਾ ਬੱਚਾ ਮੈਂ ਪਾਣੀ ਵਿੱਚੋਂ ਕੱਢਿਆ ਤੇ ਇਹਨੇ ਤਾਂ ਕੁਛ ਮੈਨੂੰ ਧੰਨਵਾਦ ਕੀਤਾ ਹੀ ਨਹੀਂ, thanks ਕੀਤਾ ਹੀ ਨਹੀਂ। ਤੇ ਉਸ ਸਿੱਖ ਨੇ ਆਖਿਆ ਸੀ, ਕਹਿਣ ਲੱਗਾ ਤੂੰ ਕੀ ਕਹਿੰਦਾ ਹੈ, ਇਸ ਮਾਈ ਦੀ ਗੱਲ ਨਾ ਕਰ, ਸਾਰਾ ਸੰਸਾਰ ਹੀ ਇੱਦਾਂ ਦਾ ਹੈ। ਇਹਨਾਂ ਦੇ ਗੁਰੂ ਨੇ ਇਹਨਾਂ ਵਾਸਤੇ ਤਾਂ ਆਪਣੇ ਚਾਰ ਪੁੱਤਰ ਵੀ ਵਾਰ ਦਿੱਤੇ, ਕਦੇ ਉਹਦਾ ਸ਼ੁਕਰਾਨਾ ਨਹੀਂ ਕਰਦੇ। ਜੇ ਸ਼ੁਕਰਾਨਾ ਕਰਦੇ ਹੁੰਦੇ ਤੇ ਇਹਨਾਂ ਦੇ ਕਕਾਰ ਪਾਏ ਹੁੰਦੇ ਨਾ। ਗੱਲ ਭਾਵੇਂ ਛੋਟੀ ਜਿਹੀ ਹੁੰਦੀ ਸਾਧ ਸੰਗਤ ਜੀ, ਆਪਾਂ ਕਹਿੰਦੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਪੜ੍ਹਾਓ, ਸਿੱਖ ਰਹਿਤ ਮਰਿਆਦਾ ਦੇ ਵਿੱਚ ਪੜ੍ਹੋ। ਹਰੇਕ ਸਿੱਖ ਆਪਣੀ ਸੰਤਾਨ ਨੂੰ ਗੁਰਮੁਖੀ ਵਿੱਦਿਆ ਪੜ੍ਹਾਉਣੀ ਬਹੁਤ ਜ਼ਰੂਰੀ ਹੈ। ਗੱਲ ਬਹੁਤ ਛੋਟੀ ਹੈ ਬੱਚਿਆਂ ਨੂੰ ਪੜ੍ਹਾਉਣਾ, ਪਰ ਜਿਹੜੇ ਫਲ ਲੱਗਦੇ ਨਾ, ਫਲ ਬਹੁਤ ਵੱਡੇ ਲੱਗਦੇ। ਇੱਕ ਉਦਾਹਰਣ ਆਪ ਜੀ ਦੇ ਨਾਲ ਸਾਂਝੀ ਕਰਦਾ। ਇੱਕ ਬਹੁਤ ਵੱਡਾ ਵਿਦਵਾਨ ਹੋਇਆ, TL Baswani ਉਹਦਾ ਨਾਮ ਸੀ। ਪੰਜਾਬ ਦੇ ਵਿੱਚ ਪ੍ਰਚਾਰ ਕਰ ਰਿਹਾ ਸੀ ਪਟਿਆਲੇ ਦੀ ਇਲਾਕੇ ਦੇ ਵਿੱਚ। ਤੇ ਸਾਧ ਸੰਗਤ ਜੀ ਉਹ ਸਕੂਲਾਂ ਦੇ ਵਿੱਚ ਜਾਂਦਾ ਸੀ। ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਆਖਿਆ, ਬੱਚਿਓ ਘੱਟੋ ਘੱਟ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨਾ, ਇਹਦੇ ਨਾਲ ਤੁਹਾਨੂੰ ਵਿੱਦਿਆ ਵੀ ਬਹੁਤ ਆਏਗੀ, ਤੁਹਾਡੀ ਜ਼ਿੰਦਗੀ ਵੀ ਬਣੇਗੀ, ਤੁਹਾਡਾ ਪਿਆਰ ਵੀ ਗੁਰੂ ਦੇ ਨਾਲ ਬਣੇਗਾ। ਸ਼ੁਰੂਆਤ ਤਾਂ ਇਸੇ ਤਰ੍ਹਾਂ ਹੁੰਦੀ ਹੈ ਨਾ, ਇਹ ਤਾਂ ਜਾਗ ਲਾਉਣੀ ਹੈ, ਇਹ ਨਹੀਂ ਕਿ ਜਪਜੀ ਸਾਹਿਬ ਪੜ੍ਹਨਾ, ਜਾਗ ਲਾਉਣੀ ਹੈ। ਥੋੜ੍ਹੀ ਜਿਹੀ ਜਾਗ ਲਾਈ ਦੀ ਹੈ ਨਾ, ਭਾਵੇਂ ਤੁਸੀਂ 5 ਪੌੜੀਆਂ ਪੜ੍ਹੋ, ਬੱਚਿਆਂ ਨੂੰ ਸਿਖਾ ਦਿਓ, 10 ਪੌੜੀਆਂ ਪੜ੍ਹੋ। ਤੇ ਉਹਨਾਂ ਨੇ ਬੱਚਿਆਂ ਨੂੰ ਕਿਹਾ, ਬੱਚਿਆਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਇਹ ਜਿਹੜੀ ਜਪਜੀ ਸਾਹਿਬ ਹੈ ਨਾ, ਇਹਦੇ ਬਾਰੇ ਗੁਰੂ ਅਰਜਨ ਸਾਹਿਬ ਜੀ ਦੇ ਭਰਾ ਹੋਏ ਆ ਵੱਡੇ ਪ੍ਰਿਥੀ ਚੰਦ, ਉਹਨਾਂ ਦਾ ਪੁੱਤਰ ਹੋਇਆ ਮਿਹਰਬਾਨ, ਮਿਹਰਬਾਨ ਦਾ ਪੁੱਤਰ ਸੀ ਹਰਜੀ। ਤੇ ਹਰਜੀ ਨੇ ਕਈ ਸ਼ਬਦਾਂ ਦੇ ਅਰਥ ਕੀਤੇ।
ਤੇ ਉਸ ਨੇ ਜਦੋਂ ਸ਼ਬਦਾਂ ਦੇ ਅਰਥ ਕੀਤੇ ਤੇ ਜਦੋਂ ਜਪਜੀ ਸਾਹਿਬ ਦੇ ਅਰਥ ਕੀਤੇ, ਉਹਦੇ ਜਪਜੀ ਦੇ ਤਤਕਰੇ ਵਿੱਚ ਕੀ ਲਿਖਿਆ? ਜਪ ਨਿਸ਼ਾਨ। ਆਪਾਂ ਕਹਿੰਦੇ ਜਪ ਜੀ ਸਾਹਿਬ, ਜੀ ਔਰ ਸਾਹਿਬ ਅਸੀਂ ਸਤਕਾਰ ਨਾਲ ਜੋੜਦੇ ਹਾਂ ਨਾ। ਉਹਨੇ ਲਿਖਿਆ ਜਪ ਨਿਸ਼ਾਨ। ਨਿਸ਼ਾਨ ਦਾ ਅਰਥ ਹੁੰਦਾ ਰਾਹਦਾਰੀ। ਜਦੋਂ ਸਾਡੇ ਕੋਲ ਆਇਡੈਂਟੀ ਕਾਰਡ ਹੁੰਦਾ ਕੋਈ ਨਹੀਂ ਪੁੱਛਦਾ, ਤੇ ਇਹ ਰਾਹਦਾਰੀ ਆ ਪਰਮੇਸ਼ਰ ਦੇ ਘਰ ਜਾਣ ਦੀ, ਜਪਜੀ ਸਾਹਿਬ ਜੀ। TL Vaswani ਨੇ ਆਖਿਆ ਬੱਚਿਓ ਜਪਜੀ ਸਾਹਿਬ ਪੜ੍ਹਨੀ ਆ, ਘੱਟੋ ਘੱਟ ਰੋਜ਼ ਪੜ੍ਹੋ, ਪਾਠ ਕਰੋ। ਪਰ ਦੁੱਖ ਦੀ ਗੱਲ ਹੈ, ਬੱਚੇ ਤਾਂ ਪੜ੍ਹਨਗੇ ਜਪਜੀ ਸਾਹਿਬ ਜੇ ਅਸੀਂ ਬੱਚਿਆਂ ਦੇ ਸਾਹਮਣੇ ਬੈਠ ਕੇ ਪਾਠ ਕਰਾਂਗੇ। ਬੱਚੇ ਤਾਂ ਸੰਗਤ ਵਿੱਚ ਆਉਣਗੇ ਜਾਂ ਅਸੀਂ ਸੰਗਤ ਵਿੱਚ ਆਵਾਂਗੇ। ਬੱਚੇ ਤਾਂ ਸੇਵਾ ਕਰਨਗੇ ਜੇ ਅਸੀਂ ਸੇਵਾ ਕਰਾਂਗੇ। ਅੱਜ ਜਿਹੜਾ ਸਮਾਂ ਚੱਲ ਰਿਹਾ ਨਾ, ਅੱਜ ਸਾਨੂੰ ਪੜ੍ਹਾਈ ਬਹੁਤ ਜ਼ਰੂਰੀ ਹੈ, ਅੱਜ ਸਾਨੂੰ ਕਮਾਈ ਬਹੁਤ ਜ਼ਰੂਰੀ ਹੈ, ਪਰ ਸਭ ਤੋਂ ਵੱਡਾ ਕੰਮ ਇਹ ਵੀ ਹੈ, ਕਈ ਲੋਕ ਕਹਿੰਦੇ ਸਾਡੇ ਬੱਚੇ ਗਲਤ ਪਾਸੇ ਨਹੀਂ ਹਨ, ਨਸ਼ਾ ਨਹੀਂ ਕਰਦੇ, ਬੜੇ ਸਿਆਣੇ ਹਨ, ਪਰ ਉਹਨਾਂ ਨੂੰ ਇਹ ਵੀ ਤਾਂ ਸਿਖਾਉਣਾ ਹੈ ਨਾ, ਉਹਨਾਂ ਨੂੰ ਤਾਂ ਅਸੀਂ ਸਿਖਾਉਣਾ ਹੈ ਨਾ। ਇਹ ਕਾਹਦੇ ਵਾਸਤੇ ਜੀਵਨ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਤੇਰਾ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਉਹ ਤੇਰੇ ਅੰਦਰ ਪ੍ਰਮਾਤਮਾ ਬੈਠਾ ਹੈ, ਉਹ ਦੱਸਣਾ ਹੈ। ਸਾਡਾ ਹੁੰਦਾ ਕੀ ਹੈ, ਕਿਸੇ ਕੋਈ ਚੀਜ਼ ਦਿੰਦੇ ਨਾ, ਆ ਤੇਰੀ ਦਾਦੀ ਨੇ ਦਿੱਤੀ, ਆ ਤੇਰੇ ਦਾਦੇ ਨੇ ਦਿੱਤੀ, ਤੇਰੇ ਨਾਨੇ ਨੇ ਦਿੱਤੀ, ਤੇਰੇ ਨਾਨੀ ਨੇ। ਜੇ ਅਸੀਂ ਇਹ ਸ਼ਬਦਾਂ ਨੂੰ ਦੂਸਰੇ ਪਾਸੇ ਜੋੜ ਕੇ ਕਹੀਏ ਵੀ ਜੋ ਦਿੱਤਾ ਹੈ ਗੁਰੂ ਸਾਹਿਬ ਦੇ ਰਹੇ ਹੈ, ਸਤਿਗੁਰੂ ਨੇ ਦਿੱਤਾ ਹੈ, ਕਿੰਨਾ ਪਿਆਰ ਬਣੇਗਾ। ਤੇ ਵੱਡੇ ਹੋ ਜਾਂਦੇ ਨਾ ਬੱਚੇ ਫਿਰ, ਤੁਸੀਂ ਸਾਡੇ ਵਾਸਤੇ ਕੀ ਕੀਤਾ? ਤੇ ਆਪਾਂ ਕਹਿੰਦੇ ਅਸੀਂ ਤੁਹਾਡੇ ਵਾਸਤੇ ਬਹੁਤ ਕੁਝ ਕੀਤਾ, ਝਗੜਾ ਸ਼ੁਰੂ ਹੋ ਜਾਂਦਾ। ਤੇ ਜੇ ਅਸੀਂ ਉਹਨਾਂ ਦੇ ਦਿਮਾਗ ਦੇ ਵਿੱਚ ਗੱਲ ਪਾਈ ਹੋਵੇ, ਜੋ ਦੇ ਰਿਹਾ ਪਰਮੇਸ਼ਰ ਦੇ ਰਿਹਾ, ਨਾ ਮੈਂ ਮੈਂ ਕਰੀਏ ਤੇ ਨਾ ਉਹ ਮੈਂ ਮੈਂ ਕਰਨਗੇ ਵੀ ਤੁਸੀਂ ਕੀ ਕੀਤਾ ਸਾਡੇ ਵਾਸਤੇ। ਤੇ ਸਾਡੇ ਵੀ ਤਾਂ ਫਰਜ਼ ਹੈ ਨਾ ਸਾਧ ਸੰਗਤ ਜੀ। ਇੱਕ ਇੰਗਲੈਂਡ ਦੇ ਵਿੱਚ ਇੱਕ ਪੰਜਾਬੀ ਨੇ ਆਪਣੀ ਹੱਡ ਬੀਤੀ ਲਿਖੀ ਹੈ, ਟ੍ਰਿਬਿਊਨ ਅਖਬਾਰ ਦੇ ਵਿੱਚ ਛਪੀ। ਉਹ ਲਿਖਦਾ ਕਿ ਮੈਂ ਆਪਣੇ ਬੱਚੇ ਨੂੰ ਸਾਰਾ ਕੁਝ ਸਿਖਾਇਆ, ਜੋ ਮੰਗਦਾ ਸੀ ਉਸ ਬੱਚੇ ਨੂੰ ਲੈ ਕੇ ਦਿੱਤਾ, ਜੋ ਮੰਗਦਾ ਸੀ। ਬੱਚਾ ਵੱਡਾ ਹੋ ਗਿਆ, ਹਰੇਕ ਸ਼ੌਂਕ ਪੂਰਾ ਕੀਤਾ, ਮੋਬਾਈਲ ਮੰਗੇ, ਗੱਡੀਆਂ ਮੰਗੀਆਂ, ਜੋ ਮੰਗਦਾ ਦਿੱਤਾ। ਕਾਲਜ ਵਿੱਚ ਚਲਾ ਗਿਆ, ਗਲਤ ਸੰਗਤ ਵਿੱਚ ਪੈ ਗਿਆ, ਨਸ਼ੇ ਕਰਨ ਲੱਗ ਗਿਆ।
ਸਜ਼ਾ ਹੋ ਗਈ। ਤੇ ਜਦੋਂ ਕੋਰਟ ਦੇ ਵਿੱਚੋਂ ਜੇਲ੍ਹ ਵਿੱਚ ਜਾ ਰਿਹਾ ਸੀ, ਪਿਤਾ ਨੇ ਆਖਿਆ ਕਿ ਮੇਰੇ ਵਿੱਚ ਸਮਝਾਉਣ ਵਿੱਚ ਕੀ ਕਮੀ ਰਹਿ ਗਈ? ਕਹਿਣ ਲੱਗਾ, ਪਿਤਾ ਤੇਰੀ ਗਲਤੀ ਕਰਕੇ ਜੇਲ੍ਹ ਜਾ ਰਿਹਾ। ਕਿਉਂ? ਉਹ ਕਹਿਣ ਲੱਗਾ, ਤੂੰ ਮੈਨੂੰ ਸਕੂਲ ਵੀ ਪੜ੍ਹਾਇਆ, ਵਧੀਆ ਤੋਂ ਵਧੀਆ ਸਕੂਲ ਭੇਜਿਆ, ਮੈਨੂੰ ਗੱਡੀ ਦੇ ਕੇ ਗੁਰਦੁਆਰੇ ਵੀ ਭੇਜਦਾ ਰਿਹਾ, ਪਰ ਇਹ ਗਲਤੀ ਤੂੰ ਕੀਤੀ ਕਿ ਮੈਨੂੰ ਟਾਈਮ ਨਹੀਂ ਦਿੱਤਾ, ਤੂੰ ਮੈਨੂੰ ਸਮਾਂ ਨਹੀਂ ਦਿੱਤਾ, ਤੂੰ ਮੈਨੂੰ ਆਪਣੇ ਕੋਲ ਬਿਠਾ ਕੇ ਸਮਝਾਇਆ ਹੀ ਨਹੀਂ ਹੈ। ਅਸੀਂ ਬੱਚਿਆਂ ਨੂੰ ਸਮਾਂ ਹੀ ਨਹੀਂ ਦੇ ਰਹੇ, ਸਮਾਂ ਹੈ ਹੀ ਕੋਈ ਨਹੀਂ ਸਾਡੇ ਕੋਲ। ਬਹੁਤ ਸਮਾਂ ਹੁੰਦਾ ਸਾਡੇ ਕੋਲ। ਅੱਜ ਕਿਉਂ ਦੂਰ ਹੋ ਰਹੇ ਅਸੀਂ? ਕਾਰਨ ਇਹ ਹੈ ਕਿ ਅਸੀਂ ਸਮਾਂ ਨਹੀਂ ਦੇ ਸਕੇ। ਅਸੀਂ ਜੇ ਬੱਚਿਆਂ ਨੂੰ ਸਮਾਂ ਦੇਵਾਂਗੇ, ਉਹਨਾਂ ਦੇ ਵਿਚਾਰ ਨੂੰ ਬਦਲਣ ਦਾ ਯਤਨ ਕਰਾਂਗੇ, ਕੀ ਸੀ ਉਹਨਾਂ ਦੇ ਕੋਲ? ਤੇ ਜੇ ਆਪਾਂ ਅੱਜ ਕਲਗੀਧਰ ਪਾਤਸ਼ਾਹ ਨੂੰ ਪੁੱਛੀਏ ਨਾ ਕਿ ਸਤਿਗੁਰੂ ਆਪਣੇ ਬੱਚਿਆਂ ਨੂੰ ਕੀ ਖਿਲਾਉਂਦਾ ਸੀ, ਤੇ ਪਾਤਸ਼ਾਹ ਜੀ ਇਹੀ ਜਵਾਬ ਦੇਣਾ ਕਿ ਮੇਰੇ ਬੱਚੇ ਤਾਂ 7 ਮਹੀਨੇ ਆਨੰਦਗੜ੍ਹ ਦੇ ਕਿਲ੍ਹੇ 'ਚ ਭੁੱਖੇ ਰਹੇ ਆ, ਪਰ ਤੇਰੇ ਬੱਚਿਆਂ ਤੇ ਮੇਰੇ ਬੱਚਿਆਂ ਵਿੱਚ ਫਰਕ ਬਹੁਤ ਹੈ। ਅੱਜ ਤੇਰੇ ਬੱਚਿਆਂ ਕੋਲ ਵਧੀਆ ਤੋਂ ਵਧੀਆ ਮੋਬਾਇਲ ਆ, ਗੱਡੀਆਂ ਹਨ, ਵਧੀਆ ਤੋਂ ਵਧੀਆ ਖਾਂਦੇ ਆ, ਪਰ ਮੇਰੇ ਬੱਚਿਆਂ ਵਿੱਚ ਤੇ ਤੇਰੇ ਬੱਚਿਆਂ ਵਿੱਚ ਇਹੀ ਫਰਕ ਹੈ ਕਿ ਉਹਨਾਂ ਦੇ ਕੋਲ ਬਾਣੀ ਸੀ, ਤੇਰੇ ਬੱਚਿਆਂ ਕੋਲ ਬਾਣੀ ਨਹੀਂ ਹੈ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਇਹ ਕਰਨਾ ਕਿੱਥੋਂ ਹੈ? ਅਸੀਂ ਘਰੋਂ ਸ਼ੁਰੂ ਕਰਨਾ। ਇਹ ਨਹੀਂ ਕਿ ਅਸੀਂ ਦੂਸਰਿਆਂ ਦੇ ਬੱਚਿਆਂ ਨੂੰ ਸੁਧਾਰਨਾ। ਮੈਂ ਫਿਰ ਬੇਨਤੀ ਕਰ ਰਿਹਾ ਕਿ ਗੱਲ ਬੜੀ ਛੋਟੀ ਜਿਹੀ ਹੈ, ਬੱਚਿਆਂ ਨੂੰ ਗੁਰਮਤਿ ਵਿੱਦਿਆ ਦੇ ਨਾਲ ਜੋੜਨਾ। ਪਰ ਜਦੋਂ ਫਲ ਲੱਗਦੇ ਨਾ, ਫਲ ਲੱਗਦੇ ਆ ਤੇ ਬਹੁਤ ਵੱਡੀ ਕਿਰਪਾ ਹੁੰਦੀ ਹੈ। ਅਸੀਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਸਮਾਂ ਜਿਹੜਾ ਹੈ ਆਪਣੇ ਬੱਚਿਆਂ ਨੂੰ ਦਈਏ। ਉਹ ਸਮਾਂ ਆਏਗਾ ਜਿੱਦਣ ਅਸੀਂ ਉਹਨਾਂ ਨੂੰ ਬਾਣੀ ਦੇ ਨਾਲ ਜੋੜਾਂਗੇ, ਉਹਨਾਂ ਦੇ ਉੱਪਰ ਕਿਰਪਾ ਪਰਮੇਸ਼ਰ ਦੀ ਬਣੇਗੀ, ਸਤਿਗੁਰੂ ਦੀ ਰਹਿਮਤ ਬਣੇਗੀ, ਇਹ ਜੀਵਨ ਬਣੇਗਾ। ਤੇ ਬਾਣੀ ਤੋਂ ਬਿਨਾਂ ਨਹੀਂ ਹੋ ਸਕਦਾ। ਭਾਵੇਂ ਇੱਕ ਪੌੜੀ ਪੜ੍ਹਾਓ, ਉਹਦੇ ਅਰਥ ਦੱਸੋ। ਅੱਜ ਸਾਡੀ ਕੌਮ ਦੇ ਵਿੱਚ ਬੜੀ ਸਪੀਡ ਲੱਗੀ ਹੈ, ਠੀਕ ਆ, ਵੱਧ ਤੋਂ ਵੱਧ ਬਾਣੀ ਪੜ੍ਹਨੀ ਚਾਹੀਦੀ ਹੈ, ਪਰ ਉਹਨੂੰ ਸਮਝਣਾ ਵੀ ਸਾਡਾ ਫਰਜ਼ ਹੈ ਕਿ ਬਾਣੀ ਕਹਿੰਦੀ ਕੀ ਹੈ, ਸਤਿਗੁਰੂ ਕੀ ਉਪਦੇਸ਼ ਕਰਦੇ। ਮੈਂ ਬੇਨਤੀ ਕਰ ਰਿਹਾ ਸੀ, ਉਸ TL Baswani ਨੇ ਕਿਹਾ, ਬੱਚਿਓ ਜਪਜੀ ਸਾਹਿਬ ਪੜ੍ਹਿਆ ਕਰੋ। ਇੱਕ ਬੱਚੇ ਦੀ ਲਗਨ ਲੱਗੀ, ਉਹਦੇ ਬੱਚੇ ਦਾ ਨਾਮ ਸੀ ਗੁਲਾਬ ਸਿੰਘ। ਉਹ ਲਗਨ ਲੱਗੀ, ਇੱਕ ਨਹੀਂ ਪੜ੍ਹਿਆ, ਉਹਨੇ ਬਹੁਤ ਪਾਠ ਕਰ ਲਿਆ। ਬੜੀ ਵੱਡੀ ਕਿਰਪਾ ਹੋਈ। ਲਗਨ ਕਿੱਥੋਂ ਲੱਗੀ? ਅੱਜ ਨਾ ਸਾਨੂੰ ਸਕੂਲਾਂ ਵਿੱਚ ਪੜ੍ਹਾਇਆ ਜਾ ਰਿਹਾ। ਅੱਗੇ ਪੁਰਾਣੇ ਸਮਿਆਂ ਦੇ ਵਿੱਚ ਜੇ ਅੰਗਰੇਜ਼ਾਂ ਨੂੰ ਆਪਾਂ ਮਾੜਾ ਹੀ ਕਹਿੰਦੇ, ਉਹਨਾਂ ਨੇ ਚੰਗੇ ਕੰਮ ਵੀ ਬਹੁਤ ਕੀਤੇ ਆ।
ਤੇ ਉਸ ਤੋਂ ਪਹਿਲਾਂ ਜਿਹੜਾ ਸਾਡਾ ਜੀਵਨ ਸੀ, ਸਾਡੇ ਸਕੂਲ ਸਨ, ਉਹਦੇ ਵਿੱਚ 50% ਦੁਨਿਆਵੀ ਵਿੱਦਿਆ ਤੇ 50% ਧਾਰਮਿਕ ਵਿੱਦਿਆ ਪੜ੍ਹਾਈ ਜਾਂਦੀ ਸੀ। ਉਹਨਾਂ ਨੇ 100% ਐਜੂਕੇਸ਼ਨ ਕਰ ਦਿੱਤੀ। ਤੇ ਅੱਜ ਅਸੀਂ ਪੜ੍ਹਾਈ ਤੇ ਜ਼ੋਰ ਸੀ, ਪੜ੍ਹਾਈ ਤੋਂ ਬਿਨਾਂ ਕੁਝ ਨਹੀਂ ਹੈ, ਪੜ੍ਹਾਈ ਔਰ ਕਮਾਈ, ਪਰ ਇਹ ਗੁਰਮਤਿ ਦੀ ਪੜ੍ਹਾਈ ਤੋਂ ਬਿਨਾਂ ਵੀ ਕੁਝ ਨਹੀਂ ਹੋਣਾ। ਤੇ ਉਹਨਾਂ ਨੇ ਜਿਸ ਵੇਲੇ ਉਹ ਬੱਚੇ, ਗੁਲਾਬ ਸਿੰਘ ਨੇ 7ਵੀਂ ਕਲਾਸ ਦਾ ਸੀ ਬੱਚਾ, ਤੇ ਉਹ ਐਸਾ ਨਾਮ ਜਪਿਆ, ਐਸੀ ਪਰਮਾਤਮਾ ਦੀ ਭਗਤੀ ਕੀਤੀ, ਤਾਂ ਮਹਾਨ ਸ਼ਖਸੀਅਤ ਹੋਈ ਹੈ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ। ਕਹਿਣ ਦਾ ਭਾਵ ਹੈ ਕਿ ਜਦੋਂ ਅਸੀਂ ਬਾਣੀ ਦੇ ਨਾਲ ਜੋੜਾਂਗੇ, ਬਾਣੀ ਤਾਂ ਉਹੀ ਹੈ ਜਿਸ ਬਾਣੀ ਨੂੰ ਪੜ੍ਹ ਪੜ੍ਹ ਕੇ ਸਾਡੇ ਬਜ਼ੁਰਗਾਂ ਨੇ ਬੰਦ ਬੰਦ ਕਟਵਾ ਲਏ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚੀਰੇ ਗਏ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ। ਬਾਣੀ ਤਾਂ ਉਹੀ ਹੈ, ਬਾਣੀ ਵਿੱਚ ਥੋੜ੍ਹੇ ਫਰਕ ਹੋਇਆ, ਬਾਣੀ ਸੀ ਨਾ, ਫਰਕ ਸਾਡੇ ਵਿੱਚ ਹੈ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਆਖੀਏ, ਜਿਉ ਬਾਂਸ ਵਜਾਈਏ ਫੂਕ। ਅੱਜ ਵੀ ਸਮਾਂ ਹੈ, ਅੱਜ ਵੀ ਅਸੀਂ ਆਪਣੇ ਆਪ ਤੋਂ ਸ਼ੁਰੂ ਕਰ ਲਈਏ, ਆਪਣੇ ਘਰ ਤੋਂ ਸ਼ੁਰੂ ਕਰ ਲਈਏ, ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜੀਏ, ਉਹਨਾਂ ਨੂੰ ਗੁਰਮੁਖੀ ਅੱਖਰ ਵਿੱਦਿਆ ਪੜ੍ਹਾਉਣੀ ਸ਼ੁਰੂ ਕਰੀਏ। ਪੰਜਾਬੀ ਪੜ੍ਹਨੀ ਹੋਰ ਗੱਲ ਹੈ, ਗੁਰਬਾਣੀ ਪੜ੍ਹਨੀ ਹੋਰ ਗੱਲ ਹੈ। ਜਦੋਂ ਅਸੀਂ ਗੁਰਬਾਣੀ ਦੀ ਸੰਥਿਆ ਲਵਾਂਗੇ, ਬਾਣੀ ਦੇ ਨਾਲ ਜੁੜਾਂਗੇ ਤੇ ਸਾਡੇ ਜੀਵਨ ਦੇ ਵਿੱਚ ਤਬਦੀਲੀ ਆਏਗੀ। ਇਹ ਸਾਡਾ ਫਰਜ਼ ਹੈ। ਪਰਮਾਤਮਾ ਆਪਣਾ ਫਰਜ਼ ਪੂਰਾ ਕਰ ਰਿਹਾ, ਗੁਰੂ ਆਪਣਾ ਫਰਜ਼ ਪੂਰਾ ਕਰ ਰਿਹਾ, ਸਿੱਖ ਨੇ ਵੀ ਕਰਨਾ ਹੈ। ਜੇ ਮਾਂ-ਬਾਪ ਆਪਣਾ ਫਰਜ਼ ਪੂਰਾ ਕਰ ਦੇਣਗੇ, ਐਸਾ ਵੀ ਕਈ ਵੇਲੇ ਹੁੰਦਾ ਸਾਧ ਸੰਗਤ ਜੀ, ਨਾਸਤਕ ਲੋਕਾਂ ਦੇ ਘਰਾਂ ਦੇ ਵਿੱਚ ਆਸਤਕ ਪੈਦਾ ਹੁੰਦੇ ਆ, ਪਰ ਐਸਾ ਵੀ ਹੁੰਦਾ ਆਸਤਕ ਲੋਕਾਂ ਦੇ ਘਰ ਨਾਸਤਕ ਵੀ ਪੈਦਾ ਹੋ ਜਾਂਦੇ। ਪਰ ਸਭ ਤੋਂ ਵੱਧ ਜੇ ਅੱਜ ਸਮੇਂ ਦਾ ਪ੍ਰਭਾਵ ਪੈਂਦਾ ਹੈ, ਉਹ ਸਾਡਾ ਮਾਹੌਲ ਬਣਾਈਏ, ਅਸੀਂ ਜੀਵਨ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਜਿਹੜੀ ਹੈ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਦਾ ਯਤਨ ਕਰੀਏ। ਮੈਂ ਕਹਿੰਦਾ ਤੁਸੀਂ ਕੋਈ ਵੀ ਨਹੀਂ ਜਵਾਬ ਦੇ ਸਕਦਾ ਵੀ ਤੁਹਾਡੇ ਘਰਾਂ ਦੇ ਵਿੱਚ ਕੌਣ ਅੱਜ ਆਪਣੇ ਬੱਚਿਆਂ ਨੂੰ ਸਾਖੀ ਸੁਣਾਉਂਦਾ ਬਿਠਾ ਕੇ। ਸੁਣਾਉਂਦਾ ਕੋਈ? ਬਹੁਤ ਘੱਟ ਹੈ ਨਾ, ਬਹੁਤ ਘੱਟ ਹੈ। ਜ਼ਰੂਰ ਬਹੁਤ ਵੱਡਾ ਜੀਵਨ ਬਣੇਗਾ ਜਿੱਦਣ ਅਸੀਂ ਇੱਕ ਸਾਖੀ ਆਪਣੇ ਜੀਵਨ ਦੀ ਰਾਖੀ। ਰੋਜ਼ ਸੁਣਾਓ ਸਾਖੀਆਂ, ਸੁਣਾਉਂਦੇ ਸੀ ਨਾ ਪੁਰਾਣੇ ਸਮਿਆਂ ਵਿੱਚ। ਅੱਜ ਬੈਠੇ ਕਿ ਨਹੀਂ ਸੰਗਤ ਵਿੱਚ ਤੁਸੀਂ? ਤੇ ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਕੱਲ੍ਹ ਦੇ ਦੀਵਾਨ ਦੇ ਵਿੱਚ ਆਪਾਂ ਕੀ ਔਲਾਦ ਦਾ ਕੀ ਫਰਜ਼ ਹੈ, ਮਾਤਾ ਪਿਤਾ ਦੀ ਸੇਵਾ ਕਰਨ ਦੇ ਨਾਲ ਸਾਨੂੰ ਪ੍ਰਾਪਤੀ ਕੀ ਹੁੰਦੀ ਹੈ, ਕੱਲ੍ਹ ਆਪਾਂ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।